ਇਹੋ ਜਿਹੇ ਸਵਾਲ ਕਰਨੇ ਸੀ ਉਹਨਾਂ ਨੂੰ?
ਸਵਾਲ ਜਵਾਬ ਤਾਂ ਅਸੀਂ ਕਰਨੇ ਸੀ ਖਨੌਰੀ ਬਾਰਡਰ ਤੋਂ ਜਿਹੜੀਆਂ ਇਹਨਾਂ ਨੇ ਟਰਾਲੀ ਚੋਰੀ ਕਰੀਆਂ ਨਾ, ਆਟਾ ਚੋਰੀ ਕਰ ਲਿਆ, ਜਮਾ ਹਰਕਤ ਨੀਚਾਂ ਤੇ ਆ ਗਏ ਤੇ ਉੱਥੇ ਅੱਸੀ ਅੱਸੀ ਸਾਲ ਦੀਆਂ ਬਜ਼ੁਰਗਾਂ ਨੂੰ ਰਾਤ ਨੂੰ ਤੁਰ ਕੇ ਉੱਥੇ ਪਟਿਆਲੇ ਰਾਜਪੁਰੇ ਅੱਡੇ ਦੇ ਵਿੱਚ ਆਉਣਾ ਪਿਆ। ਇਹਨਾਂ ਨੇ ਉੱਥੋਂ ਵੀ ਨਹੀਂ ਛੱਡਿਆ, ਲੋਕਾਂ ਦਾ ਸਮਾਨ ਇਹਨਾਂ ਨੇ ਜੇਸੀਬੀਆਂ ਨਾਲ ਉਖਾੜਤਾ।
ਬਿਲਕੁਲ ਸਹੀ ਗੱਲ ਆ। ਪਹਿਲਾਂ ਇਹੀ ਭਗਵੰਤ ਮਾਨ ਤੇ ਜਿਹੜੇ ਹੋਰ ਜਿਹੜੇ ਆਗੂ ਸਾਹਿਬਾਨ ਆ ਇਹਨਾਂ ਦੇ ਆਮ ਆਦਮੀ ਪਾਰਟੀ ਦੇ, ਪਹਿਲਾਂ ਧਰਨਿਆਂ ਦੇ ਵਿੱਚ, ਕਿਸਾਨੀ ਧਰਨਿਆਂ ਦੇ ਵਿੱਚ ਬਹਿੰਦੇ ਹੁੰਦੇ ਸੀ ਜਾ ਕੇ ਤੇ ਇਹ ਕਹਿੰਦੇ ਸੀਗੇ ਵੀ ਸਾਡੇ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ, ਪਰ ਅੱਜ ਇਹਨਾਂ ਦੀ ਸਰਕਾਰ ਨੇ ਆਪ ਹੀ ਕਿਸਾਨਾਂ ਦੇ ਨਾਲ ਧੱਕਾ ਕੀਤਾ ਜੀ।
ਭਗਵੰਤ ਮਾਨ ਤਾਂ ਦਾ ਅਸੀਂ ਵੀ ਸਵਾਲ ਪੁੱਛਿਆ ਕਰੋ ਇਹਨਾਂ ਨੂੰ, ਪਰ ਅੱਜ ਇਹ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਗਏ। ਪ੍ਰਸ਼ਾਸਨ ਨੇ ਕਿਹਾ ਸੀ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਪਰ ਇਹ ਭੱਜ ਗਏ ਤੁਹਾਡੇ ਸਾਹਮਣੇ। ਅੱਜ ਇਹਨਾਂ ਕੋਲੇ ਕੋਈ ਸਵਾਲ ਦਾ ਜਵਾਬ ਨਹੀਂ। ਇਹ ਜਿਵੇਂ ਆਂਹਦੇ ਸੀ ਨਾ ਵੀ ਡਲਾ ਤਾਂ ਡਲਾ ਹੁੰਦਾ ਹੈ, ਤੇ ਹੁਣ ਲੋਕ ਪਾਥੀਆਂ ਇਕੱਠੀਆਂ ਕਰੀ ਬੈਠੇ ਇਹਨਾਂ ਖਾਤਰ, ਜਦੋਂ ਦੋ ਹਜ਼ਾਰ ਸਤਾਈ ਚ ਤੇ ਜਾਂ ਆਹ ਹੁਣ ਵੋਟਾਂ ਆਉਣਗੀਆਂ ਜਿਹੜੀਆਂ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਤੇ ਉਹਨਾਂ ਦੇ ਵਿੱਚ ਇਹਨਾਂ ਦੇ ਛਿੱਤਰ ਪੈਣਗੇ। ਜਿਵੇਂ ਬੀਜੇਪੀ ਵਾਲੇ ਨਰੰਗ ਕਾਂਡ ਹੋਇਆ ਸੀ ਨਾ ਮਲੋਟ, ਉਹ ਇਹਨਾਂ ਨਾਲ ਕਰਨੀ ਆ ਪਿੰਡਾਂ 'ਚ।
ਹਾਂ, ਇਹ ਤਾਂ ਹਾਂ ਇਹ ਤਾਂ ਕਹਿੰਦਾ ਮਾ- ਮਾਸਟਰ ਮਹਿੰਦਰ ਦਾ ਮੁੰਡਾ ਹੈ, ਕਹਿੰਦਾ ਮੈਂ ਧਰਨਿਆਂ 'ਚ ਉੱਠਿਆ ਹੋਇਆ ਹੈ, ਕਹਿੰਦਾ ਮੈਂ ਤਾਂ ਕਦੇ ਅਧਿਆਪਕਾਂ ਦੇ ਡੰਡਾ ਨਹੀਂ ਚੱਕਿਆ, ਮੇਰਾ ਪਿਓ ਤਾਂ ਆਪਦਾ ਮਾਸਟਰ ਹੈ।
ਤੇ ਇਹਨੂੰ ਪਤਾ ਹੈ ਨਾ ਫਿਰ ਸਾਰਾ ਇਹ ਮਾਸਟਰਾਂ ਤੇ ਕਿਵੇਂ ਡੰਡਾ ਚੱਕਣਾ। ਜੇ ਮਾਸਟਰ ਦਾ ਮੁੰਡਾ, ਇਹਨੂੰ ਪਤਾ ਹੈ ਉਹਨਾਂ ਦੇ ਰਿਕਾਰਡ ਦਾ ਸਾਰੇ ਦਾ, ਤਾਂ ਹੀ ਤਾਂ ਇਹ ਮਾਸਟਰਾਂ ਦੇ ਉਲਟ ਚੱਲੀ ਜਾਂਦਾ ਸਾਰੇ। ਵੇਖ ਲਓ ਉਧਰ ਮੈਨੇਜਮੈਂਟ ਦਾ ਕੀ ਹਾਲ ਕਰ ਰੱਖਿਆ ਇਹਨਾਂ ਨੇ ਟੀਚਰਾਂ ਦਾ। ਪੰਜਾਬ ਦੇ ਵਿੱਚ ਵੇਖ ਲਓ ਵੀ ਹਰ ਇੱਕ ਸਕੂਲ ਦੇ ਵਿੱਚ ਇਕੱਲਾ ਇਹ ਤਾਂ ਨਹੀਂ ਵੀ ਸ- ਸਕੂਲ ਆਫ ਹੈਪੀਨੈਸ ਲਿਖ ਕੇ ਇੱਥੇ ਕੋਈ ਉਹ ਜੋ ਕੋਈ ਅਸੀਂ ਕੀ ਕਹਿੰਦੇ, ਲੋਕਾਂ ਨੂੰ ਵੀ ਪਤਾ ਹੀ ਭੱਜਣ, ਪਰ ਭੱਜਣਗੇ ਕਿੰਨਾ ਕੁ ਚਿਰ? ਇਹਨਾਂ ਨੂੰ ਵੋਟਾਂ ਲੈਣ ਤਾਂ ਲੋਕਾਂ ਦੇ ਵਿੱਚ ਹੀ ਆਉਣਾ ਪਊਗਾ ਨਾ, ਲੋਕਾਂ ਦੇ ਵਿੱਚ ਤਾਂ ਇਹਨਾਂ ਨੂੰ ਵਿਚਰਨਾ ਪਊਗਾ।
ਉਹ ਤਾਂ ਕਹਿ ਰਹੇ ਸੀ ਮੁਰਦਾਬਾਦ ਮੁਰਦਾਬਾਦ। ਕੀ ਹੋਇਆ ਕੀ ਅੱਜ? ਕੀ ਹੋਇਆ ਜੀ?
ਅੱਜ ਇੱਥੇ ਸਕੂਲ ਦੇ ਵਿੱਚ ਕੋਈ ਸੀਗਾ ਜੀ ਆਪਣੇ ਉਦਘਾਟਨ ਸਮਾਰੋਹ ਸੀ ਤੇ ਜਿਹੜੇ ਆਮ ਆਦਮੀ ਸਰਕਾਰ ਵੱਲੋਂ ਉਹਨਾਂ ਦੇ ਲੀਡਰ ਸਾਹਿਬਾਨ ਇੱਥੇ ਆਏ ਸੀ।
ਹਾਂ ਹਾਂ।
ਪਰ ਅਸੀਂ ਇਹ ਗੱਲ ਚਾਹੁੰਦੇ ਹਾਂ ਵੀ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਨਾਲ ਧੱਕਾ ਕੀਤਾ, ਉਹਨਾਂ ਦਾ ਸਮਾਨ ਚੋਰੀ ਕੀਤਾ ਗਿਆ, ਉਹਦੇ ਸਬੰਧ ਦੇ ਵਿੱਚ ਜਥੇਬੰਦੀਆਂ ਜਿਹੜੀਆਂ ਸਾਡੀਆਂ ਇੱਥੇ ਇਕੱਠੀਆਂ ਹੋਈਆਂ ਤੇ ਉਹਦਾ ਅਸੀਂ ਰੋਸ
ਹੂੰ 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 ਕੀ ਹੁਣ ਅੱਜ ਤੁਸੀਂ ਸਵਾਲ ਜਵਾਬ ਕਰਨ ਲਈ ਇੱਥੇ ਆਏ ਸੀ?
ਅਸੀਂ ਸਵਾਲ ਜਵਾਬ ਕਰਨ ਵਾਸਤੇ ਆਏ ਸੀ, ਪਰ ਸਾਨੂੰ ਸਮਾਂ ਨਹੀਂ ਦਿੱਤਾ ਗਿਆ ਜੀ। ਉਹ ਬਾਹਰ ਦੀ ਬਾਹਰ ਹੀ ਭੱਜ ਗਏ ਉੱਧਰ ਸਾਡੇ ਤੋਂ।
ਹਾਂ, ਆਇਆ ਕੌਣ ਸੀਗਾ?
ਆਇਆ ਤਾਂ ਇੱਕ- ਇੱਕ ਤਾਂ ਸੀਗਾ ਜੀ ਕੋਈ ਅਨੁਰਾਗ ਅਨਿਲ ਠਾਕਰ ਜੀ,
ਸ਼ਕਲਾਂ ਹੀ ਨਹੀਂ ਦਿਖਾਈਆਂ।
ਇੱਕ ਭੱਲਾ ਸਾਹਿਬ ਕਹਿੰਦੇ ਸੀ, ਉਹ ਐ ਨਹੀਂ ਪਤਾ ਵੀ ਜ- ਜਤਿੰਦਰ ਸਿੰਘ ਭੱਲਾ ਸ਼ਾਇਦ।
ਹਾਂ, ਸਵਾਲ ਕਿਹੋ ਜਿਹੇ ਕਰਨੇ ਸੀ ਤੁਸੀਂ ਸਵਾਲ?
ਅਸੀਂ ਉਹਨਾਂ ਨੂੰ ਇਹੀ ਪੁੱਛਣਾ ਸੀਗਾ ਜੀ ਵੀ ਜਿਹੜਾ ਸਾਡਾ ਸਮਾਨ ਉੱਥੋਂ ਬਾਰਡਰਾਂ ਤੋਂ ਚੋਰੀ ਹੋਇਆ ਜਾਂ ਕਿਸਾਨਾਂ ਨੂੰ ਧੱਕੇ ਨਾਲ ਉੱਥੋਂ ਉਠਾਇਆ ਗਿਆ, ਕੀ ਇਹ ਤਰੀਕਾ ਜਾਇਜ਼ ਸੀ?
ਹਾਂ ਹਾਂ।
ਨਹੀਂ, ਪ੍ਰਸ਼ਾਸਨ ਨਾਲ ਨਹੀਂ ਤੁਸੀਂ ਗੱਲ ਕਰੀ ਵੀ ਸਾਡੇ ਨਾਲ ਉਹਨਾਂ ਦੀ ਮੀਟਿੰਗ ਕਰਾਓ ਜਾਂ ਸਾਨੂੰ?
ਪ੍ਰਸ਼ਾਸਨ ਨਾਲ ਸਾਡੇ ਜਥੇਬੰਦੀ ਦੇ ਮੈਂਬਰਾਂ ਨੇ ਗੱਲ ਕੀਤੀ ਸੀ, ਉਹ ਕਹਿੰਦੇ ਕਹਿੰਦੇ ਤੁਹਾਡੀ ਕੋਈ ਨਹੀਂ ਗੱਲ ਕਰਵਾਵਾਂਗੇ, ਪਰ ਕਿਸੇ ਨੇ ਸਾਡੀ ਗੱਲ ਨਹੀਂ ਕਰਵਾਈ।
ਇਹ ਨਹੀਂ ਲੱਗਦਾ ਵੀ ਧਰਨਿਆਂ 'ਚ ਉੱਠੇ ਹੋਈ ਪਾਰਟੀ ਜਿਹੜੀ ਕਹਿੰਦੀ ਸਾਨੂੰ ਸਵਾਲ ਕਰੋ, ਅਸੀਂ ਜਵਾਬ ਦੇਵਾਂਗੇ, ਅੱਜ ਉਹ ਸਵਾਲਾਂ ਤੋਂ ਭੱਜ ਰਹੇ ਆ?
ਹਾਂਜੀ, ਬਿਲਕੁਲ ਸਹੀ ਗੱਲ ਆ। ਪਹਿਲਾਂ ਇਹੀ ਭਗਵੰਤ ਮਾਨ ਤੇ ਜਿਹੜੇ ਹੋਰ ਜਿਹੜੇ ਆਗੂ ਸਾਹਿਬਾਨ ਆ ਇਹਨਾਂ ਦੇ ਆਮ ਆਦਮੀ ਪਾਰਟੀ ਦੇ, ਪਹਿਲਾਂ ਧਰਨਿਆਂ ਦੇ ਵਿੱਚ, ਕਿਸਾਨੀ ਧਰਨਿਆਂ ਦੇ ਵਿੱਚ ਬਹਿੰਦੇ ਹੁੰਦੇ ਸੀ ਜਾ ਕੇ ਤੇ ਇਹ ਕਹਿੰਦੇ ਸੀਗੇ ਵੀ ਸਾਡੇ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ, ਪਰ ਅੱਜ ਇਹਨਾਂ ਦੀ ਸਰਕਾਰ ਨੇ ਆਪ ਹੀ ਕਿਸਾਨਾਂ ਦੇ ਨਾਲ ਧੱਕਾ ਕੀਤਾ ਜੀ।
ਹੂੰ ਅੱਜ ਕਿਸਾਨਾਂ ਨਾਲ ਕਹਿੰਦੇ ਧੱਕਾ ਹੋ ਰਿਹਾ।
ਹਾਂਜੀ, ਬਿਲਕੁਲ, ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ।
ਬਿਲਕੁਲ। ਬਾਈ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਸਵਾਲ ਜਵਾਬ ਕਰਨੇ ਆਏ ਸੀ, ਕਿਹੋ ਜਿਹੇ ਸਵਾਲ ਕਰਨੇ ਸੀ ਉਹਨਾਂ ਨੂੰ?
ਸਵਾਲ ਜਵਾਬ ਤਾਂ ਅਸੀਂ ਕਰਨੇ ਸੀ ਖਨੌਰੀ ਬਾਰਡਰ ਤੋਂ ਜਿਹੜੀਆਂ ਇਹਨਾਂ ਨੇ ਟਰਾਲੀ ਚੋਰੀ ਕਰੀਆਂ ਨਾ, ਆਟਾ ਚੋਰੀ ਕਰ ਲਿਆ, ਜਮਾ ਹਰਕਤ ਨੀਚਾਂ ਤੇ ਆ ਗਏ, ਤੇ ਉੱਥੇ ਅੱਸੀ ਅੱਸੀ ਸਾਲ ਦੀਆਂ ਬਜ਼ੁਰਗਾਂ ਨੂੰ ਰਾਤ ਨੂੰ ਤੁਰ ਕੇ ਉੱਥੇ ਪਟਿਆਲੇ ਰਾਜਪੁਰੇ ਅੱਡੇ ਦੇ ਵਿੱਚ ਆਉਣਾ ਪਿਆ। ਇਹਨਾਂ ਨੇ ਉੱਥੋਂ ਵੀ ਨਹੀਂ ਛੱਡਿਆ, ਲੋਕਾਂ ਦਾ ਸਮਾਨ ਇਹਨਾਂ ਨੇ ਜੇਸੀਬੀਆਂ ਨਾਲ ਉਖਾੜਤਾ। ਤੇ ਦੂਸਰਾ ਸੀਗਾ ਜਿਹੜਾ ਇੱਧਰ ਚੌਕੇ ਮਸਲਾ ਚੱਲੀ ਜਾਂਦਾ ਸਕੂਲ ਦੀ ਮੈਨੇਜਮੈਂਟ ਨਾਲ, ਉੱਥੇ ਲਾਠੀ ਚਾਰਜ ਕਰਕੇ ਕੁਛ ਔਰਤਾਂ, ਕੁਛ ਟੀਚਰ, ਛੋਟੇ ਛੋਟੇ ਬੱਚਿਆਂ ਨਾਲ ਉਹਨਾਂ ਨੂੰ ਜੇਲ੍ਹਾਂ 'ਚ ਧੱਕ ਰੱਖਿਆ। ਉਹਨਾਂ ਬਾਰੇ ਅਸੀਂ ਇਹਨਾਂ ਨੂੰ ਸਵਾਲ ਪੁੱਛਣਾ ਸੀ ਵੀ ਤੁਹਾਡੀ ਉਹੀ ਪਾਰਟੀ ਹੈ ਜਿਹੜੀ ਧਰਨਿਆਂ 'ਚ ਉੱਠੀ ਹੈ।
ਹਾਂ
ਭਗਵੰਤ ਮਾਨ ਤਾਂ ਦਾ ਸੀ ਵੀ ਸਵਾਲ ਪੁੱਛਿਆ ਕਰੋ ਇਹਨਾਂ ਨੂੰ, ਪਰ ਅੱਜ ਇਹ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਗਏ। ਪ੍ਰਸ਼ਾਸਨ ਨੇ ਕਿਹਾ ਸੀ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਪਰ ਇਹ ਭੱਜ ਗਏ। ਤੁਹਾਡੇ ਸਾਹਮਣੇ ਅੱਜ ਇਹਨਾਂ ਕੋਲੇ ਕੋਈ ਸਵਾਲ ਦਾ ਜਵਾਬ ਨਹੀਂ। ਇਹ ਜਿਵੇਂ ਆਂਹਦੇ ਸੀ ਨਾ ਵੀ ਡਲਾ ਤਾਂ ਡਲਾ ਹੁੰਦਾ ਹੈ, ਤੇ ਹੁਣ ਲੋਕ ਪਾਥੀਆਂ ਇਕੱਠੀਆਂ ਕਰੀ ਬੈਠੇ ਆ ਇਹਨਾਂ ਖਾਤਰ, ਜਦੋਂ ਦੋ ਹਜ਼ਾਰ ਸਤਾਈ ਚ ਤੇ ਜਾਂ ਆਹ ਹੁਣ ਵੋਟਾਂ ਆਉਣਗੀਆਂ ਜਿਹੜੀਆਂ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਤੇ ਉਹਨਾਂ ਦੇ ਵਿੱਚ ਇਹਨਾਂ ਦੇ ਛਿੱਤਰ ਪੈਣਗੇ, ਜਿਵੇਂ ਬੀਜੇਪੀ ਵਾਲੇ ਨਰੰਗ ਕਾਂਡ ਹੋਇਆ ਸੀ ਨਾ ਮਲੋਟ, ਉਹ ਇਹਨਾਂ ਨਾਲ ਕਰਨੀ ਆ ਪਿੰਡਾਂ 'ਚ।
ਹਾਂ, ਤੇ ਇਹ ਤਾਂ ਕਹਿੰਦਾ ਮਾ- ਮਾਸਟਰ ਮਹਿੰਦਰ ਦਾ ਮੁੰਡਾ ਹੈ, ਕਹਿੰਦਾ ਮੈਂ ਧਰਨਿਆਂ 'ਚ ਉੱਠਿਆ ਹੋਇਆ ਹੈ, ਕਹਿੰਦਾ ਮੈਂ ਤਾਂ ਕਦੇ ਅਧਿਆਪਕਾਂ ਦੇ ਡੰਡਾ ਨਹੀਂ ਚੱਕਿਆ, ਮੇਰਾ ਪਿਓ ਤਾਂ ਆਪਦਾ ਮਾਸਟਰ ਹੈ।
ਤੇ ਇਹਨੂੰ ਪਤਾ ਹੈ ਨਾ ਫਿਰ ਸਾਰਾ ਇਹ ਮਾਸਟਰਾਂ ਤੇ ਕਿਵੇਂ ਡੰਡਾ ਚੱਕਣਾ। ਜੇ ਮਾਸਟਰ ਦਾ ਮੁੰਡਾ, ਇਹਨੂੰ ਪਤਾ ਹੈ ਉਹਨਾਂ ਦੇ ਰਿਕਾਰਡ ਦਾ ਸਾਰੇ ਦਾ, ਤਾਂ ਹੀ ਤਾਂ ਇਹ ਮਾਸਟਰਾਂ ਦੇ ਉਲਟ ਚੱਲੀ ਜਾਂਦਾ ਸਾਰੇ। ਵੇਖ ਲਓ ਉਧਰ ਮੈਨੇਜਮੈਂਟ ਦਾ ਕੀ ਹਾਲ ਕਰ ਰੱਖਿਆ ਇਹਨਾਂ ਨੇ ਟੀਚਰਾਂ ਦਾ। ਪੰਜਾਬ ਦੇ ਵਿੱਚ ਵੇਖ ਲਓ ਵੀ ਹਰ ਇੱਕ ਸਕੂਲ ਦੇ ਵਿੱਚ ਇਕੱਲਾ ਇਹ ਤਾਂ ਨਹੀਂ ਵੀ ਸ- ਸਕੂਲ ਆਫ ਹੈਪੀਨੈਸ ਲਿਖ ਕੇ ਇੱਥੇ ਕੋਈ ਉਹ ਜੋ ਕੋਈ ਪ੍ਰਬੰਧ ਵੀ ਕਰਨ, ਹੋਰ ਰੰਗ ਕਰਕੇ ਨਹੀਂ ਇਕੱਲਾ ਇਹਨਾਂ ਦਾ ਕੰਮ ਚੱਲਦਾ। ਹੋਰ ਸਰਕਾਰਾਂ ਦੀਆਂ ਕੰਧਾਂ ਕੱਢੀਆਂ ਆ ਕੇ ਬੋਰਡ ਲਾ ਜਾਂਦੇ ਨਾ, ਪਰ ਲੋਕਾਂ ਨੇ
ਪ੍ਰਧਾਨ ਜੀ, ਇੱਕ ਸਵਾਲ ਹੋਰ ਹੈਗਾ ਜਿਹੜਾ ਅਹ, ਅਸੀਂ ਦੇਖਿਆ ਵੀਡੀਓ ਦੇ ਵਿੱਚ ਵੀ ਐਮਐਲਏ ਦੇ ਘਰਾਂ ਚੋਂ ਵੀ ਟਰਾਲੀਆਂ ਬਰਾਮਦ ਕੀਤੀਆਂ ਕਿਸਾਨਾਂ ਤੋਂ।
ਹਾਂ, ਐਮਐਲਏ ਦੇ ਘਰਾਂ ਚੋਂ ਵੀ ਕਰੀਆਂ ਨੇ, ਉਹ ਗੁਰਲਾਲ ਘਨੌਰ ਆ, ਉਹਦੇ ਘਰੋਂ ਕੀਤੀਆਂ। ਕੁਝ ਪੁਲਿਸ ਮੁਲਾਜ਼ਮ ਸੀਗੇ ਜਿਹੜੇ ਇਹਨਾਂ ਦੇ ਨਜ਼ਦੀਕੀ, ਉਹਨਾਂ ਦੇ ਘਰਾਂ ਚੋਂ ਵੀ ਕੀਤੀਆਂ ਨਾ। ਇਹਨਾਂ ਤੋਂ ਆਪਦੇ
ਸਭ ਤੋਂ ਇਮਾਨਦਾਰ ਐਮਐਲਏ ਸੀਗਾ ਜੀ ਉਹ ਇਹਨਾਂ ਦਾ, ਕਹਿੰਦੇ ਕਬੱਡੀ ਦਾ ਖਿਡਾਰੀ ਹੈ, ਸਪੋਰਟਸਮੈਨ ਹੁੰਦਾ ਹੈ, ਤੇ ਸਭ ਤੋਂ ਪਹਿਲਾਂ ਟਰਾਲੀਆਂ ਉਹਦੇ ਘਰੋਂ ਮਿਲੀਆਂ।
ਹਾਂ ਹਾਂ, ਤੁਹਾਡਾ ਕਹਿਣ ਦਾ ਮਤਲਬ ਕਿ ਉਹ ਐਮਐਲਏ ਚੋਰ ਸੀ?
ਐਮਐਲਏ ਚੋਰ ਹੀ ਹੈ ਜੀ, ਉਹਦਾ ਪਤਾ ਹੀ ਦਿਸੀ ਜਾਂਦਾ, ਸਾਰਿਆਂ ਨੂੰ ਪਤਾ ਹੈ।
ਹਾਂ
ਜੇ ਚੋਰ ਸੀ ਤਾਂ ਤਾਂ ਹੀ ਚੋਰੀ ਕਰੀ ਹੈ ਉਹਨਾਂ ਨੇ, ਤੇ ਤਾਂ ਹੀ ਉਹਨਾਂ ਦੇ ਘਰੋਂ ਸਮਾਨ ਮਿਲਿਆ।
ਹਾਂ, ਤਾਂ ਬਾਈ ਕਿਸ ਤਰ੍ਹਾਂ ਲੱਗਦਾ ਹੈ ਸਰਕਾਰ ਹੁਣ ਜੇ ਤੁਸੀਂ ਸਵਾਲ ਪੁੱਛਣੇ ਸੀ ਉਸ ਤੋਂ ਭੱਜੀ ਹੈ?
ਤੇ ਆ ਤੁਹਾਡੇ ਸਾਹਮਣੇ ਹੀ ਆ ਭੱਜੀ ਆ, ਲੋਕਾਂ ਦੇ ਰੋਹ ਨੂੰ ਵੇਖ ਕੇ ਤੁਹਾਡੇ ਸਾਹਮਣੇ ਭੱਜ ਗਏ। ਹੁਣ ਅਸੀਂ ਕੀ ਕਹਿੰਦੇ, ਲੋਕਾਂ ਨੂੰ ਵੀ ਪਤਾ ਹੀ ਭੱਜਣ, ਪਰ ਭੱਜਣਗੇ ਕਿੰਨਾ ਕੁ ਚਿਰ?
ਹਾਂ,
ਇਹਨਾਂ ਨੂੰ ਵੋਟਾਂ ਲੈਣ ਤਾਂ ਲੋਕਾਂ ਦੇ ਵਿੱਚ ਹੀ ਆਉਣਾ ਪਊਗਾ ਨਾ, ਲੋਕਾਂ ਦੇ ਵਿੱਚ ਤਾਂ ਇਹਨਾਂ ਨੂੰ ਵਿਚਰਨਾ ਪਊਗਾ।
ਉਹ ਤਾਂ ਕਹਿ ਰਹੇ ਅਸੀਂ ਸਤਾਈ ਦਾ ਗ੍ਰਾਫ ਤਿਆਰ ਕਰ ਰਹੇ ਹਾਂ ਉਹਦਾ।
ਗ੍ਰਾਫ ਥੱਲੇ ਨੂੰ ਤਿਆਰ ਕਰ ਰਹੇ ਆ, ਤਾਂ ਨੂੰ ਨਹੀਂ ਹੁੰਦਾ।
ਹਾਂ
ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਸੀਗਾ ਹੁਣ ਜੀ, ਕਹਿੰਦੇ ਤਿੰਨ ਬੰਦਿਆਂ ਦੀ ਮੀਟਿੰਗ ਕਰਾਵਾਂਗੇ,
ਹਾਂ,
ਹਾਂ,
ਉਹ ਤਿੰਨ ਬੰਦਿਆਂ ਤੋਂ ਵੀ ਭੱਜ ਗਏ।
ਉਹ ਤਿੰਨ ਬੰਦੇ ਤੋਂ ਹੀ ਭੱਜ ਗਏ।
ਹਾਂ, ਤਿੰਨ ਬੰਦਿਆਂ ਨਾਲ ਵੀ ਵੀ ਤਿੰਨ, ਸਾਡਾ ਚੌਥਾ ਬੰਦਾ ਨਹੀਂ ਜਾਊਗਾ, ਵੀ ਸਾਡੀ ਇੱਕ ਵਾਰੀ ਗੱਲ ਕਰਵਾ ਦਿਓ, ਉਹ ਤਿੰਨ ਤੋਂ ਵੀ ਭੱਜ ਗਏ।
ਹਾਂ ਹਾਂ ਹਾਂ, ਤਿੰਨ ਤੋਂ ਹੀ ਭੱਜੇ।
ਹਾਂ।
ਉਹੀ ਭੱਲਾ ਇਹ ਜਿਹੜਾ ਕਣਕ ਵੇਲੇ ਤੂੰ ਵਿੱਚ ਸੀਗਾ, ਉਦੋਂ ਗੁਰੂ ਕਿਆਂ ਤੋਂ ਕਣਕ ਦੇ ਬੱਟੇ ਬੱਟ ਭੱਜਿਆ ਸੀ ਰਾਤ ਨੂੰ ਕਣਕਾਂ ਦੇ ਵਿੱਚ ਦੀ ਡਿੱਗਦਾ। ਅੱਜ ਇਹਨੂੰ ਪਤਾ ਸੀ ਵੀ ਉਹੀ ਬੰਦੇ ਸਾਹਮਣੇ ਖੜੇ ਨੇ।
ਤਾਂ ਲਗਾਤਾਰ ਜਿਹੜੇ ਲੋਕ ਨੇ ਉਹ ਨਿਰਾਸ਼ ਨਜ਼ਰ ਆਏ ਨੇ। ਤਾਂ ਇਹ ਤਸਵੀਰ ਸਕੂਲ ਦੀਆਂ ਤਸਵੀਰਾਂ ਨੇ। ਤੇ ਸਕੂਲ ਦੇ ਵਿੱਚ ਹੈਪੀਨੈਸ ਦਾ ਨਾਮ ਦਿੱਤਾ ਗਿਆ ਸਕੂਲ ਨੂੰ ਉੱਤੇ, ਪਰ ਇੱਕ ਪਾਸੇ ਹੈਪੀਨੈਸ ਲਿਖਿਆ ਹੋਇਆ ਤਾਂ ਦੂਜੇ ਪਾਸੇ ਜਿਹੜੇ ਕਿਸਾਨ ਨੇ ਉਹ ਆਪਣਾ ਗੁੱਸਾ ਪ੍ਰਗਟ ਕਰਦੇ ਨਜ਼ਰ ਆਏ ਨੇ। ਤੇ ਕਿਸਾਨਾਂ ਦੀਆਂ ਤਸਵੀਰਾਂ ਵੀ ਦਿਖਾ ਦਿੰਨੇ ਆ। ਤਾਂ ਕਿਸਾਨ ਕਿਸ ਤਰ੍ਹਾਂ ਦੀ ਗੱਲ ਕਰਦੇ ਨਜ਼ਰ ਆਏ ਨੇ, ਕਿਸਾਨ ਕੀ ਕਹਿਣਾ ਚਾਹੁੰਦੇ ਨੇ, ਅਕਸਰ ਬਹੁਤ ਸੀਆਂ ਗੱਲਾਂ ਕਿਸਾਨ। ਬਾਪੂ, ਕੀ ਲੱਗਦਾ, ਸਵਾਲ ਪੁੱਛਣੇ ਸੀ, ਸਵਾਲ
ਸਵਾਲ ਤਾਂ ਭਾਵੇਂ ਪੰਚਾਇਤ ਨੂੰ ਵੀ ਸਰੋਪਾ ਦੇ ਗਏ ਜਿਹੜਾ ਦੇਣਾ ਸੀਗਾ।
ਪੰਚਾਇਤ ਨੂੰ ਕਿਸ ਰੋਪਾ ਦੇ ਗਏ ਜਿਹੜਾ ਦੇਣਾ ਸੀ?
ਹੋਰ ਆਹੀ ਸਵਾਲ ਮਤਲਬ।
ਹਾਂ, ਤਾਂ ਅਕਸਰ ਪੰਚਾਇਤ ਨੇ ਵੀ ਆਪਦਾ ਜਦੋਂ ਆਉਣ ਤੋਂ ਪਹਿਲਾਂ ਰੋਸ ਪ੍ਰਗਟ ਕੀਤਾ ਸੀਗਾ ਤਾਂ ਉਹਨਾਂ ਨੇ ਕਿਹਾ ਸੀ ਕਿ ਪੰਚਾਇਤ ਨੂੰ ਕੁਝ ਦੱਸਿਆ ਨਹੀਂ ਗਿਆ। ਤਾਂ ਉਹ ਵੀ ਕੁਝ ਤਸਵੀਰਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ। ਤਾਂ ਉਹ ਦੇਖਦੇ ਹਾਂ ਕੀ ਹੁੰਦਾ ਕਿ ਜਿਹੜੇ ਚੇਅਰਮੈਨ ਨੇ ਜਾਂ ਸਰਕਾਰ ਦੇ ਆਗੂ ਨੇ ਉਹ ਸਵਾਲਾਂ ਤੋਂ ਭੱਜਦੇ ਕਿਉਂ ਨੇ। ਪਰ ਆਖਿਰਕਾਰ ਭਗਵੰਤ ਮਾਨ ਤਾਂ ਕਹਿੰਦੇ ਨੇ ਕਿ ਅਸੀਂ ਧਰਨਿਆਂ 'ਚ ਉੱਠੇ ਹੋਏ ਹਾਂ, ਸਾਨੂੰ ਸਵਾਲ ਪੁੱਛੋ, ਅਸੀਂ ਜਵਾਬ ਦੇਵਾਂਗੇ। ਪਰ ਉਹ ਜਵਾਬਾਂ ਤੋਂ ਇਹਨਾਂ ਦੀ ਸਰਕਾਰ ਹੈ ਜਿਹੜੀ ਭੱਜਦੀ ਨਜ਼ਰ ਆਈ ਹੈ।
ਅੱਜ ਇੱਥੇ ਸਾਡੇ ਸਕੂਲ ਦਾ ਆਮ ਆਦਮੀ ਪਾਰਟੀ ਦੇ ਜਸਵਿੰਦਰ ਭੱਲਾ ਜੀ ਤੇ ਅਨਿਲ ਠਾਕਰ ਇਹ ਉਦਘਾਟਨ ਕਰਨ ਆਏ ਸੀਗੇ। ਅਸੀਂ ਇਹਨਾਂ ਦਾ ਇਸ ਗੱਲ ਤੇ ਵਿਰੋਧ ਕਰਦੇ ਹਾਂ ਵੀ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਇਹਨਾਂ ਨੇ ਟਰਾਲੀਆਂ ਚੋਰੀ ਕਰੀਆਂ, ਕਿਸਾਨਾਂ ਤੇ ਜੋ ਤਸ਼ੱਦਦ ਕਰਿਆ, ਔਰਤਾਂ ਤੇ ਕਰਿਆ, ਤੇ ਜਾਂ ਜਿਹੜਾ ਆਹ ਚੌਕੇ ਦੇ ਵਿੱਚ ਮਸਲਾ ਚੱਲੀ ਜਾਂਦਾ, ਉੱਥੇ ਟੀਚਰ ਔਰਤਾਂ ਨੂੰ ਤਿੰਨ ਤਿੰਨ ਚਾਰ ਚਾਰ ਦਿਨ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ, ਉਹਨਾਂ ਨੂੰ ਵੇਖਦੇ ਹੋਏ ਅਸੀਂ ਇਹਨਾਂ ਦਾ ਪੰਜਾਬ ਸਰਕਾਰ ਦਾ ਜਿੱਥੇ ਵੀ ਜਿਹੜੇ ਵੀ ਪਿੰਡਾਂ 'ਚ ਆਉਣਗੇ ਇਹਨਾਂ ਦਾ ਪੂਰਾ ਡਟਵਾਂ ਵਿਰੋਧ ਕਰਾਂਗੇ। ਲੋਕਾਂ ਦੇ ਵਿੱਚ ਇਹ ਪੂਰਾ ਗੁੱਸਾ ਹੈ ਜਿਹੜਾ ਇਹਨਾਂ ਨੇ ਖਨੌਰੀ ਬਾਰਡਰ ਦੇ ਉੱਤੇ ਲੋਕਾਂ ਨਾਲ ਕੀਤੀ ਹੈ, ਉਹ ਸਾਰਿਆਂ ਦੇ ਸਾਹਮਣੇ ਆ। ਜਿਹੜੇ ਕੰਮ ਕਰਨ ਵਾਲੇ ਆ ਉਹ ਇਹਨਾਂ ਤੋਂ ਹੁੰਦੇ ਨਹੀਂ, ਪਰ ਇਹ ਅੱਜ ਪਹਿਲਾਂ ਕਹਿੰਦੇ ਹੁੰਦੇ ਸੀ ਆਪਾਂ ਇਹ ਵੀ ਬੀਜੇਪੀ ਦੀ ਬੀ ਟੀਮ ਹੈ, ਇਹ ਬੀਜੇਪੀ ਦੀ ਬੀ ਟੀਮ ਨਹੀਂ, ਇਹ ਬੀਜੇਪੀ ਤੋਂ ਵੀ ਅੱਗੇ ਨਿਕਲ ਚੁੱਕਿਆ, ਬੀਜੇਪੀ ਨਾਲ ਰਲੇ ਮਿਲੇ ਆ। ਉਹੀ ਸਿਸਟਮ ਇਹਨਾਂ ਦਾ ਕਾਰਪੋਰੇਟ ਘਰਾਣਿਆਂ ਨੂੰ ਅੱਗੇ ਲਿਆਉਣਾ, ਉਹੀ ਬੀਜੇਪੀ ਦਾ ਸੀ। ਇਹ ਬੀਜੇਪੀ ਦੇ ਨਹੀਂ, ਆਰਐਸਐਸ ਦੇ ਚਮਚੇ ਨੇ ਇਹ ਜਿਹੜੇ ਹੈਗੇ ਨੇ।
ਕਿਵੇਂ ਦੇਖਦੇ ਹੋ ਅੱਜ ਤੁਸੀਂ ਸਕੂਲ ਦੇ ਅੱਗੇ ਖੜੇ ਹੋ, ਸਕੂਲ ਦੇ ਵਿੱਚ ਅੱਜ ਸਕੂਲ ਦਾ ਉਦਘਾਟਨ ਹੋ ਰਿਹਾ ਹੈਗਾ ਤੇ ਪ੍ਰਸ਼ਾਸਨ ਵੀ ਨਾਲ ਖੜਾ ਤੁਹਾਡੇ, ਤੇ ਤੁਸੀਂ ਵੀ ਜਿਹੜਾ ਹੈਗਾ ਸੰਘਰਸ਼ ਕੀਤਾ। ਇਸ ਤੋਂ ਪਹਿਲਾਂ ਤੁਸੀਂ ਹੈੱਡ ਟੀਚਰ ਦੀ ਬਦਲੀ ਦੇ ਰਖਵਾਉਣ ਵਾਸਤੇ ਵੀ ਇੱਥੇ ਦੋ ਮਹੀਨੇ ਬੈਠੇ ਰਹੇ ਹੋ ਤੇ ਉਦੋਂ ਵੀ ਤੁਹਾਡਾ ਜਿਹੜਾ ਹੈਗਾ ਸੰਘਰਸ਼ ਬੜਾ ਤੇਜ਼ ਚੱਲਿਆ ਗਾ, ਤੇ ਉਹ ਬਦਲੀ ਦਾ ਮਸਲਾ ਕਿਵੇਂ ਨਿਬੜਿਆ ਕਿ ਹਜੇ ਉੱਥੇ ਹੀ ਖੜਾ ਜੀ?
ਨਹੀਂ, ਉਹ ਬਦਲੀ ਦਾ ਮਸਲਾ ਤਾਂ ਨਿਬੜਿਆ ਜੀ। ਬਦਲੀ ਵਾਲਾ ਇਹਦੇ 'ਚ ਕੋਈ ਮੈਟਰ ਨਹੀਂ ਗਾ, ਅੱਜ ਵਾਲੇ ਮੈਟਰ ਨਾਲ ਕੋਈ ਟੀਚਰ ਦਾ ਨਹੀਂ, ਕੋਈ ਬਦਲੀ ਦਾ ਨਹੀਂ। ਇਹ ਤਾਂ ਸਿਰਫ ਸ਼ੰਭੂ ਖਨੌਰੀ ਤੇ ਜਿਹੜਾ ਕਿ ਚੌਂਕਿਆਂ ਵਾਲਾ ਹੈ, ਇਹੀ ਮਸਲਾ ਹੈ ਵੀ ਜਿਹੜਾ ਉੱਥੇ ਇਹਨਾਂ ਨੇ ਲੋਕਾਂ ਦੇ ਨਾਲ ਤਸ਼ੱਦਦ ਕਰਿਆ, ਟਰਾਲੀਆਂ ਚੋਰੀ ਕਰੀਆਂ, ਆਟਾ ਚੋਰੀ ਕਰਿਆ।
ਤੇ ਚੌਂਕੇ ਚੌਂਕੇ ਸਕੂਲ ਦਾ
ਇੰਨੀ ਨਿਕੰਮੀ ਸਰਕਾਰ ਨਹੀਂ ਹੋ ਸਕਦੀ ਜਿਹੜੇ ਸਿਲੰਡਰ ਵੀ ਲੈ ਗਈ ਚੱਕ ਕੇ, ਆਟਾ ਵੀ ਲੈ ਗਏ ਚੱਕ ਕੇ, ਇਹ ਲੋਕਾਂ ਤੋਂ ਚੋਰੀਆਂ ਕਰਾਈਆਂ। ਉਹਨਾਂ ਦਾ ਕਰਕੇ ਅਸੀਂ ਵਿਰੋਧ ਕਰਦੇ ਹਾਂ ਵੀ ਔਰਤਾਂ, ਟੀਚਰ ਔਰਤਾਂ ਵੀ ਇਹਨਾਂ ਨੇ ਚੱਕ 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 ਕੇ ਜੇਲ੍ਹਾਂ ਦੇ ਵਿੱਚ ਧੱਕਤੀਆਂ, ਤੇ ਇਹਨਾਂ ਨੂੰ ਹੁਣ ਦੋ ਹਜ਼ਾਰ ਸਤਾਈ ਚ ਤੇ ਜਾਂ ਜਿਹੜੀਆਂ ਹੁਣ ਆਹ ਵੋਟਾਂ ਆਉਣਗੀਆਂ ਆਪਣੀਆਂ ਬਲਾਕ ਸੰਮਤੀ ਦੀਆਂ, ਉਹਨਾਂ 'ਚ ਇਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ। ਅੱਜ ਅਸੀਂ ਇਹਨਾਂ ਨੂੰ ਇੱਕ ਵਾਰੀ ਚੱਲ ਬੱਚਿਆਂ ਦਾ ਪ੍ਰੋਗਰਾਮ ਹੈ, ਉਹ ਇਹਨਾਂ ਦਾ ਪ੍ਰੋਗਰਾਮ ਨਹੀਂ ਖਰਾਬ ਕਰਦੇ, ਪਰ ਸਾਨੂੰ ਵਿਸ਼ਵਾਸ ਦਿਵਾਇਆ ਪ੍ਰਸ਼ਾਸਨ ਨੇ ਵੀ ਸਾਡੇ ਸਵਾਲਾਂ ਦਾ ਉਹ ਜਵਾਬ ਦਿੰਦੇ ਆ ਬਾਹਰ ਆ ਕੇ ਜਾਂ ਨਹੀਂ ਦਿੰਦੇ। ਜੇ ਉਹ ਜਵਾਬ ਨਹੀਂ ਦਿੰਦੇ ਤਾਂ ਇਹਨਾਂ ਦਾ ਡਟਵਾਂ ਵਿਰੋਧ ਕਰਾਂਗੇ, ਦਵਲਾਂਗੇ ਇਹਨਾਂ ਨੂੰ।
ਇੱਕ ਤੇਰਾਂ ਸਾਲ ਦੀ ਬੱਚੀ ਵੀ ਹੈ, ਤੇਰਾਂ ਮਹੀਨਿਆਂ ਦੀ ਬੱਚੀ ਵੀ ਹੈ ਉਹ ਜੇਲ੍ਹ ਦੇ ਵਿੱਚ ਉਹਦੀ ਆ।
ਦੱਸ।
ਕੀ ਕਹਿੰਦੇ ਜੀ, ਤੇਰਾਂ ਮਹੀਨੇ ਦੇ ਬੱਚੇ?
ਜਿਹੜੇ ਚੌਂਕੇ ਸਕੂਲ ਦੇ ਵਿੱਚੋਂ ਟੀਚਰਾਂ ਚੱਕੀਆਂ ਜਾਂ ਆਮ ਜਨਤਾ ਚੱਕੀ ਆ, ਉਹਨਾਂ ਦੇ ਵਿੱਚ ਇੱਕ ਦੁੱਧ ਚੁੰਘਦੀ ਬੱਚੀ ਹੈ ਜਿਹੜੀ ਕਿ ਦੁੱਧ ਪੀਂਦੀ ਆ ਨਿੱਪਲ ਰਾਹੀਂ। ਹਾਂ, ਤੇਰਾਂ ਮਹੀਨਿਆਂ ਦੇ ਬੱਚੇ, ਉਹਨੂੰ ਪ੍ਰਸ਼ਾਸਨ ਦੁੱਧ ਵੀ ਨਹੀਂ ਦੇ ਰਿਹਾ। ਕਹਿੰਦੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਐਡੀ ਘਟੀਆ ਰੋਟੀ ਦੇ ਰਹੇ ਆ ਜਿਹੜੀ ਕਿ ਖਾਣ ਯੋਗ ਹੀ ਨਹੀਂ। ਜਿਹੜਾ ਜਦੋਂ ਰੋਟੀ ਖਾਂਦੇ ਆ ਤੇ ਉਹਦੇ ਨਾਲ ਉਲਟੀਆਂ ਆਉਂਦੀਆਂ, ਜੋ ਕਿ ਅਖਬਾਰਾਂ ਵਾਲੇ ਉੱਥੇ ਪਹੁੰਚੇ ਆ, ਵੀਰ ਪ੍ਰੈਸ ਵਾਲਿਆਂ ਨੇ ਇਹ ਗੱਲ ਚੱਕੀ ਹੈ, ਤਾਂ ਥੋੜਾ ਬਹੁਤਾ ਉਹਨਾਂ ਦੀ ਰੋਟੀ 'ਚ ਸੁਧਾਰ ਕੀਤਾ। ਜਿਹੜੇ ਉਹਨਾਂ ਨੂੰ ਕੰਬਲ ਦਿੱਤੇ ਆ ਪੈਣ ਵਾਸਤੇ, ਉਹ ਕੰਬਲ ਕਹਿੰਦੇ ਐਡੇ ਗੜੇ ਸੜੇ ਆ ਕੰਬਲ ਉਹ, ਜਿਵੇਂ ਕਿ ਊਠਾਂ ਦੇ ਉੱਤੇ ਪਹਿਲਾਂ ਊਠ ਹੁੰਦੇ ਸੀ, ਉਹਨਾਂ ਦੇ ਜੁੱਲੀਆਂ ਪਾਈਆਂ ਜਾਂਦੀਆਂ ਸੀ, ਉਹੋ ਜਿਹੇ ਉਸੇ ਤਰ੍ਹਾਂ ਦਿੱਤੇ, ਜਿਹੜਾ ਕਿ ਬਹੁਤ ਬੁਰਾ ਵਿਤਕਰਾ ਕੀਤਾ ਉਹਨਾਂ ਦੇ ਨਾਲ। ਤਾਂ ਇਹੋ ਜਿਹੇ ਵਿਤਕਰੇ ਕੀਤੇ ਜਿਵੇਂ ਕੋਈ ਬਹੁਤ ਵੱਡੇ ਅਪਰਾਧੀ ਨਾਲ ਕੀਤੇ ਜਾਂਦੇ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਆ ਵੀ ਉਹਨਾਂ ਨੂੰ ਛੇਤੀ ਤੋਂ ਛੇਤੀ ਰਿਹਾ ਕੀਤਾ ਜਾਵੇ। ਜਿਹੜਾ ਚੌਂਕੇ ਸਕੂਲ ਦਾ ਮਸਲਾ ਜਾਂ ਜਿਹੜਾ ਖਨੌਰੀ ਬਾਰਡਰ ਦਾ ਮਸਲਾ ਹੈ, ਸ਼ੰਭੂ ਬਾਰਡਰ ਦਾ ਮਸਲਾ ਹੈ, ਵੀ ਉਹ ਜੋ ਵੀ ਕਿਸੇ ਦਾ ਸਮਾਨ ਚੋਰੀ ਹੋਇਆ ਉਹ ਵਾਪਸ ਦਿੱਤਾ ਜਾਵੇ। ਕਿਸਾਨਾਂ ਮਜ਼ਦੂਰਾਂ ਨਾਲ ਸਰਕਾਰ ਨਾ ਕਹੇ, ਜੋ ਕਿਸਾਨਾਂ ਮਜ਼ਦੂਰਾਂ ਨਾਲ ਕਿਹਾ ਉਹਦਾ ਕੱਖ ਨਾ ਰਿਹਾ। ਜੋ ਕਿਸਾਨਾਂ ਮਜ਼ਦੂਰਾਂ ਨਾਲ ਕਹੂ ਉਹਦਾ ਕੱਖ ਨਾ ਰਹੂ। ਜੋ ਕਿਸਾਨਾਂ ਮਜ਼ਦੂਰਾਂ ਨਾਲ ਕਹੂ ਉਹਦਾ ਕੱਖ ਨਾ ਰਹੂ। ਜੋ ਲੋਕਾਂ ਨਾਲ ਕਿਹਾ ਉਹਦਾ ਕੱਖ ਨਾ ਰਿਹਾ। ਜ਼ੋਰ ਦੀ ਪਿੱਟੋ ਹਾਏ ਹਾਏ, ਜ਼ੋਰ ਦੀ ਪਿੱਟੋ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਇੱਧਰ ਪਿੱਟੋ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ।